ਵਿਚ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਫਰੀਦਕੋਟ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਜਿਹੜੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਖਡੂਰ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਅੱਜ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਨਕਮਸਤਕ ਹੋਣ ਆਏ ਨੇ ਕਿਉਂਕਿ ਕੱਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਆਪਣੇ ਵਿਧਿ ਵਿਧਾਨ ਦੇ ਨਾਲ ਜਿਹੜਾ ਸੰਵਿਧਾਨ ਦੇ ਤਹਿਤ ਸੋਚੁਕਾਈ ਜਾਣੀ ਹੈ ਇਹ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਖਡੂਰ ਸਾਹਿਬ ਹਲਕੇ ਦੀ ਔਰ ਇੱਥੇ ਗੁਰੂ ਨੂੰ ਦਿੱਤੇ ਧੰਨਵਾਦ ਕਰਨ ਵਸੇ ਨਕਮਸਤਕ ਹੁਣ ਆਏ ਨੇ ਅਸੀਂ ਆਇਆ ਇਹਨਾਂ ਨੂੰ ਸਾਰਿਆਂ ਨੂੰ ਆਇਆ ਨੂੰ ਜੀ ਆਇਆਂ ਕਹਿੰਦੇ ਆ ਔਰ ਆਸ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਇਹ ਦੋ ਹਲਕੇ ਨੇ ਇਹ ਦੋ ਪਾਰਲੀਮੈਂਟ ਕੰਸਟੀਟੂਐਂਸੀ ਨੇ ਇੱਕ ਪੰਥਕ ਜਜ਼ਬਾ ਦਿਖਾਉਂਦੇ ਹੋਏ ਪੰਥ ਤੇ ਚੈਰੇ ਨੂੰ ਅੱਗੇ ਲਿਆਇਆ ਐ ਐਸੀ ਤਰੀਕੇ ਦੇ ਨਾਲ ਅੱਜ ਪੂਰਾ ਪੰਜਾਬ ਜਿਹੜਾ ਹੈ ਇਹ ਦੇਖ ਰਿਹਾ ਕਿ ਪੰਥ ਦੀ ਅਗਵਾਈ ਕਰਨ ਵਾਲੇ ਪੰਥ ਨੂੰ ਵੱਡੀ ਸੇਧ ਦੇਣ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਏ ਔਰ ਇਹਨਾਂ ਸਾਰਿਆਂ ਦਾ ਅਸੀਂ ਜਿੱਤੇ ਜੀ ਆਇਆ ਕਹਿੰਦੇ ਆ ਸਰਦਾਰ ਭਾਈ ਸਾਹਿਬ ਭਾਈ ਸਿੰਘ ਸਾਹਿਬ ਜਸਬੀਰ ਸਿੰਘ ਜੀ ਰੋਡੇ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਹਮੇਸ਼ਾ ਸੰਗਤਾਂ ਨੂੰ ਪੰਥ ਦੀ ਪੰਥ ਨੂੰ ਅੱਗੇ ਰੱਖਿਆ ਔਰ ਹਰ ਵੱਡੀ ਲੜਾਈ ਦੇ ਵਿੱਚ ਹਰ ਸੰਘਰਸ਼ ਦੇ ਵਿੱਚ ਅੱਗੇ ਰਹੇ ਨੇ ਨਾਲ ਹੀ ਇਹਨਾਂ ਦੇ ਸਰਦਾਰ ਚਰਨਜੀਤ ਸਿੰਘ ਜੀ ਹੋਣਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਭਾਈ ਸਾਹਿਬ ਹੋਣਾ ਦੇ ਚਾਚਾ ਜੀ ਭਾਈ ਗੁਰਸੇਵਿਕ ਸਿੰਘ ਜੀ ਜਵਾਰ ਸਿੰਘ ਵਾਲਾ ਲੋ ਆਏ ਨੇ ਇਹ ਸਾਰੀ ਜਿਹੜੀ ਟੀਮ ਹੈ ਇੱਕ ਬਹੁਤ ਵੱਡਾ ਜਜ਼ਬਾ ਰੱਖਦੀ ਹੈ ਔਰ ਇਹਨਾਂ ਕਰਕੇ ਅੱਜ ਪੰਥ ਦੇ ਵਿੱਚ ਔਰ ਖਾਸ ਤੌਰ ਤੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਇੱਕ ਨਵਾਂ ਰੈਵੋਲੂਸ਼ਨ ਆਇਆ ਸੋ ਮੈਂ ਸਾਰਿਆਂ ਨੂੰ ਆਏ ਹੋਣਾ ਜੀ ਆਇਆਂ ਕਹਿੰਦਾ ਹਾਂ ਵਧਾਈ ਦਿੰਦਾ ਹਾਂ ਮੈਂ ਵੀ ਆਪਰੇ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਖਤਾਨ ਕੋਟ ਸ਼ੁਕਰਿਆ ਕਿ ਉਹਨਾਂ ਨੇ ਇਹ ਇਹ ਅਮਰਦਰ ਤੇ ਮੱਥਾ ਟੇਕਿਆ ਗਿਆ ਵਾਸਤੇ ਉਹਨਾਂ ਦਾ ਬਹੁਤ ਬਹੁਤ ਖਤਾਨ ਕੋਟ ਸ਼ੁਕਰਿਆ ਕਿ ਉਹ ਸਾਰੀ ਸਿੱਖ ਸੰਗਤ ਦੇ ਉੱਪਰ ਬੇਰ ਪ੍ਰਿਆਪਨਾਤ ਰੱਖਾ ਤੇ ਇਹ ਬਾਕੀ ਸੰਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਹੈ ਜਿਹੜੀ ਇਹ ਖੜੂਰ ਸਾਹਿਬ ਜਾਂ ਫਰੀਦਕੋਟ ਦੀ ਆਪਾਂ ਲੜਾਈ ਜਿੱਤੀ ਆ ਇਹ ਸਾਰੇ ਪੰਥ ਨੇ ਰਲ ਕੇ ਜਿੱਤੀ ਆ ਇਹ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਇੱਥੇ ਬਹੁਤ ਵੱਡਾ ਯੋਗਦਾਨ ਪਾਇਆ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਆ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਹਰ ਹਰ ਪੱਖ ਤੋਂ ਉਹਨਾਂ ਨੇ ਜੋ ਵੀ ਉਹ ਤੇ ਜ਼ਰੂਰ ਸੀ ਉਹ ਸਾਰੀ ਪੂਰੀ ਕਰਕੇ ਸਾਰੇ ਇੱਕ ਮੋਟ ਹੋ ਕੇ ਜਾਤ ਪਾਤ ਧਰਮ ਮਜਬਤੋਂ ਪਰ ਉੱਠ ਕੇ ਸਾਰਿਆਂ ਨੇ ਇਹ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਸਾਰੇ ਪੰਜਾਬ ਵਾਲਿਆਂ ਦਾ ਵਿਦੇਸ਼ਾਂ 'ਚ ਵਸਦਿਆਂ ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਜਿੱਥੇ ਵੀ ਕੋਈ ਜਿਨ੍ਹਾਂ ਵੀ ਇੱਥੇ ਵੱਧ ਵੱਧ ਯੋਗਦਾਨ ਪਾਇਆ ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਇਹ ਦਿੱਲੀ ਗੁਰਦਵਾਰਾ ਪਰਉਨ ਕਮੇਟੀ ਨੇ ਜੋ ਆਪਰਾਲਾ ਕੀਤਾ ਸਾਨੂੰ ਸਨਮਾਨ ਦਿੱਤਾ ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਨਮਾਣਿਆਂ ਜਿਆਂ ਨੂੰ ਬਹੁਤ ਵੱਡਾ ਮਾਣ ਹੈ ਇਹ ਸਾਡੀਆਂ ਬਹੁਤ ਵੱਡੀਆਂ ਸਰਮੌਰ ਸੰਸਥਾਵਾਂ ਵਾਂ ਇਹਨਾਂ ਇਹਨਾਂ ਦਾ ਜੋ ਇਹਨਾਂ ਨੇ ਬਹੁਤ ਖੂਬੀ ਆਪਣਾ ਫਰਜ਼ ਨਿਭਾਇਆ ਤੇ ਇਹ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਵੀ ਮੇਰ ਪਰਿਆਤਰਾ ਕਿਸੇ ਕੌਮਤੀ ਵਤੋਂ ਵਾ ਸੇਵਾ ਲੈਣ ਤੇ ਹੋਰ ਵੀ ਜੋ ਸਿੱਖ ਸਿੱਖਾਂ ਦੀਆਂ ਮੰਗਾਂ ਵਾਂ ਜਾਂ ਸਿੱਖਾਂ ਦੇ ਹੱਕਾਂ ਲਈ ਜੋ ਲੜਾਈ ਇਹ ਵਤੋਂ ਵਤ ਜੋਗਦਾਨ ਪਾ ਸਕਣ ਦਾ ਸਾਡੇ ਮਸਲੇ ਆ ਬੰਦੀ ਸਿੰਘਾਂ ਦੇ ਆ ਜਾਂ ਹੋਰ ਜੋ ਇਹਦੇ ਇਹ ਡੇਵਲੂਗੜ੍ਹ ਬੈਠੇ ਆ ਜਾਂ ਹੋਰ ਜਿੱਥੇ ਵੀ ਕੋਈ ਸਿੱਖਾਂ ਨੂੰ ਧੱਕੇ ਨਾਲ ਬੰਦ ਕੀਤਾ ਗਿਆ ਉਹਦੇ ਵਾਸਤੇ ਆਪਾਂ ਨੂੰ ਸਾਰੇ ਪੰਥ ਨੂੰ ਰਲ ਮਿਲ ਕੇ ਆਵਾਜ਼ ਉਠਾ ਕੇ ਸਾਰੇ ਇਕਮੁੱਠ ਹੋ ਕੇ ਆਪਾਂ ਇਹ ਮਸਲੇ ਨੂੰ ਨਿਜਿਸ਼ਟ ਕੀਤਾ ਤਾਂ ਹੀ ਅਸੀਂ ਆਪਣੇ ਜਿੱਦਾਂ ਹੁਣ ਇਹ ਇਹ ਮਸਲਾ ਆਪਾਂ ਇਹ ਲੜਾਈ ਜਿੱਤੀ ਹੈ ਇਸੇ ਤਰ੍ਹਾਂ ਅਸੀਂ ਸਾਰੇ ਮਸਲੇ ਜਿੱਤ ਸਕਦੇ ਜੇ ਸਾਡੀ ਕੌਮ 'ਚ ਗੁਰੂ ਮਹਾਰਾਜ ਦੇ ਅੱਗੇ ਇੱਕ ਬੇਨਤੀ ਆ ਕੋ ਸਾਰੀ ਕੌਮ ਨੂੰ ਸਾਡੇ ਨੂੰ ਇੱਕ ਝੰਡੇ ਥਲੇ ਇਕੱਠਾ ਕਰਨ ਤੇ ਸਾਰੇ ਆਪਸੀ ਵਿ ਵਿਖ ਵਕਰੇਵੇਂ ਜਿਹੜੇ ਅਸੀਂ ਦੂਰ ਕਰਕੇ ਦਾ ਦੂਰ ਕਰੋ ਲੈ ਵਲਾਏ ਦੇ ਮਾਂਵਾਕਾਂ ਅਨਸਾਰ ਅਸੀਂ ਸਾਰੇ ਜਣੇ ਇੱਕੋ ਸਹੀਏ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਬਾਕੀ ਸਾਰੀਆਂ ਸਿੱਖ ਸੰਗਤਾਂ ਦਾ ਮੀਡੀਆ ਦਾ ਤੁਹਾਡਾ ਬਹੁਤ ਬਹੁਤ ਧੰਵਾਦ ਇਹਨਾਂ ਦਾ ਸਾਡਾ ਮਾਨ ਸਨਮਾਨ ਕਰਨ ਵਾਸਤੇ ਇਹਨਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੈਸੇਦਰ ਸਾਹਿਬ ਜੀ ਉਹਨਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਕਲ ਦਾ ਥੋੜਾ ਬਰੀਫ ਕਰ ਦਿਓ ਤੁਹਾਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੈ ਕਿਵੇਂ ਭਾਈ ਸਾਹਿਬ ਆਉਣਗੇ ਥੋੜ੍ਹਾ ਕਿੰਨੀ ਕੀ ਜਾਣਕਾਰੀ ਉਹ ਸਾਰੀ ਬਰੀਫ ਕਰ ਦਿਓ ਜੀ ਨਹੀਂ ਉਹ ਜਾਣਕਾਰੀ ਸਾਨੂੰ ਅਜੇ ਫਿਲਹਾਲ ਤੇ ਇਹਨਾਂ ਕਿ ਕੱਲ ਨੂੰ ਉਹ ਆਉਣਗੇ ਤੇ ਉਹਦੇ ਵਾਸਤੇ ਕੀ ਸ਼ਡਿਊਲ ਹੈ ਉਹ ਅਜੇ ਸਾਨੂੰ ਦੱਸਿਆ ਨਹੀਂ ਗਿਆ ਤੇ ਉਹ ਅਜੇ ਬਾਤ ਚੀ ਸਵੇਰੇ ਹੀ ਸਾਨੂੰ ਪਤਾ ਲੱਗੂਗਾ ਕਿ ਕਿੰਨੇ ਵਜੇ ਸਾਨੂੰ ਬੁਲਾਇਆ ਜਾਂਦਾ ਕਿਹਨੂੰ ਕਿਹਨੂੰ ਮਿਹਨਤ ਦਿੱਤਾ ਜਾਂਦਾ ਕਿਹਨੂੰ ਕਿਹਨੂੰ ਨਹੀਂ ਮਿਹਨਤ ਦਿੱਤਾ ਜਾਂਦਾ ਇਹ ਸਵੇਰੇ ਹੀ ਪਤਾ ਲੱਗੂਗਾ ਕੀ ਚਾਰ ਦਿਨ ਕੀ ਜੋ ਪੈਰੋਲ ਮਿਲੀ ਹੈ ਉਸ ਨੂੰ ਲੈ ਕੇ ਕੀ ਆਪਕੋ ਬਤਾਇਆ ਹੈ ਕਿ ਕਿਸ ਤਰੀਕੇ ਸੇ ਪੈਰੋਲ ਮਿਲੀ ਹੈ ਨਹੀਂ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਅਸੀਂ ਜਿੱਦਾਂ ਕੱਲ ਪ੍ਰਧਾਨ ਸਾਹਿਬ ਨੇ ਵੀ ਮੰਗ ਕੀਤੀ ਸਰਕਾਰ ਤੋਂ ਅਸੀਂ ਉਹ ਕਹਿੰਨੇ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਟੀਮ ਨੂੰ ਬਾਕੀ ਜੇ ਅਜੇ ਕੁਝ ਅੜਚਣਾਂ ਕੁਝ ਟਾਈਮ ਲੀ ਤੇ ਉਹਨਾਂ ਨੂੰ ਲੰਮੀ ਪ੍ਰੋਲ ਦੇ ਕੇ ਉਹਨਾਂ ਦੇ ਆਪਣੇ ਹਲਕੇ 'ਚ ਦੌਰਾ ਕਰਨ ਦਾ ਧੰਨਵਾਦ ਕਰਨ ਦਾ ਲੋਕਾਂ ਦਾ ਜਿਹੜਾ ਕਿ ਉਹਨਾਂ ਨੇ ਏਡਾ ਵੱਡਾ ਉਹਨਾਂ ਦੇ ਫਤਵਾ ਦਿੱਤਾ ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਆਉਣ ਵਾਲੇ ਸੈਸ਼ਨ 'ਚ ਜੋ ਇਹ ਲੋਕ ਸਭਾ ਦਾ ਸੈਸ਼ਨ ਹੋਵੱਚੂ ਆਪੜੀ ਹੈ ਇਹ ਜਿਹੜੇ ਲੋਕਾਂ ਦੀਆਂ ਦੁੱਖ ਤਕਲੀਫ ਹੈ ਉਹ ਪਾਰਲੀਮੈਂਟ 'ਚ ਰੱਖ ਸਕਦੇ ਜਿਹੜੀ 1 ਸਾਲ ਦੀ ਪ੍ਰੋਲ ਹੋਰ ਵਧਾਈ ਹੈ ਤੁਸੀਂ ਇਹ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨਾਲ ਰابطਾ ਕੀਤਾ ਕਿਸ ਤਰ੍ਹਾਂ ਕਿਉਂ ਕੀਤਾ ਗਿਆ ਨੇ ਇਹ ਅਜੇ ਤੱਕ ਤੇ ਅਸੀਂ ਇਸ ਇਸ ਮਾਮਲੇ ਚ ਕਾਨੂੰਨੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਪਹਿਲਾਂ ਵੀ ਗੈਰ ਕਾਨੂੰਨੀ ਲਈ ਸੀ ਤੇ ਇਹਦਾ ਹੀ ਇਹ ਜਿਹੜਾ ਲੋਕਾਂ ਚ ਰੋਸ ਸੀ ਉਹਨਾਂ ਨੇ ਰੋਸ ਹੁਣ ਪ੍ਰਗਟ ਕੀਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਖੋਦੀ ਆਪਣੇ ਫੈਸਲੇ ਤੇ ਵਿਚਾਰ ਕਰਕੇ ਪੰਜਾਬ ਦੇ ਹਿੱਤਾਂ ਲਈ ਸਿੱਖੇ ਹਿੱਤਾਂ ਦਾ ਥੋੜਾ ਖਿਆਲ ਰੱਖਦੇ ਹੋਏ ਸਿੱਖ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਤੁਰੰਤ ਐਨਐਸਏ ਵਾਪਸ ਲੈ ਕੇ ਜੋ ਵੀ ਉਹਨਾਂ ਦੇ ਕੇਸ 'ਤੇ ਉਠੇ ਸੱਚ ਬਣਾਏ ਗਏ ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤੇ ਇਹ ਜਿਹੜਾ ਕਿ ਪੰਜਾਬ ਦੀ ਸੁੱਖ ਸ਼ਾਂਤੀ ਪੰਜਾਬ ਦੀ ਤਰੱਕੀ ਚ ਉਹ ਵੀ ਆਪਣਾ ਜੋ ਜੋਗ ਦਾ ਨਸ਼ਿਆਂ ਦੇ ਜਿਹੜੇ ਵੱਡਾ ਕਹਿਰ ਪੰਜਾਬ ਚੱਲ ਰਿਹਾ ਉਹ ਰੋਜ਼ ਕਿੰਨੇ ਨੌਜਵਾਨ ਉਹ ਨਸ਼ੇ ਦੀ ਭੇਡ ਚੜ ਰਹੇ ਆ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਜੇ ਸਿਰਦੇ ਆ ਕਿ ਨਸ਼ੇ ਵਾਸਤੇ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰਕੇ ਉਹਨਾਂ ਨੂੰ ਉਸ ਨਸ਼ੇ ਦੇ ਖਿਲਾਫ ਜਿਹੜੀ ਜੰਗ ਉਹ ਪਹਿਲਾਂ ਲੜਦੇ ਰਹੇ ਉਹਦੇ ਚ ਉਹਨਾਂ ਨੂੰ ਲੜਨ ਵਾਸਤੇ ਮੌਕਾ ਦਿੱਤਾ ਜਾਣਾ ਤੇ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਜੇ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਐਸਜੀਪੀਸੀ ਦੇ ਰੋਸ ਹੈ ਤੁਹਾਨੂੰ ਕੇਟੀਐਸਜੀਐਮਸੀ ਨੇ ਤਾਂ ਬੁਲਾਇਆ ਪਰ ਉਹਨਾਂ ਨੇ ਸਾਰ ਨਹੀਂ ਲਈਓ ਭਾਈ ਅਮਰਿਤਪਾਲ ਦੇ ਖਿਲਾਫ ਵੀ ਅਕਾਲੀ ਦਲ ਦੇ ਲੀਡਰ ਬੋਲਦੇ ਰਹੇ ਆ ਨੇ ਚਲੋ ਜੀ ਜੋ ਸਮਾਂ ਬੀਤ ਗਿਆ ਉਹਦੇ ਵਾਸਤੇ ਆਪਾਂ ਐਸੀ ਤੇ ਅੱਜ ਵੀ ਅਪੀਲ ਕਰਦੇ ਕਿ ਸਾਰੀਆਂ ਸਾਡੀਆਂ ਸਿੱਖ ਸਤਾਵਾਂ ਜੋ ਵੀ ਆ ਸਾਰੇ ਸਿੱਖ ਪੰਥ ਨੂੰ ਇਕੱਠਾ ਹੋ ਕੇ ਹੀ ਹੰਬਲਾ ਮਾਰਨਾ ਚਾਹੀਦਾ ਕਿ ਜਿਹੜੇ ਸਾਡੇ ਮਸਲ ਦਰਪੇਸ਼ ਮਸਲੇ ਸਾਡੀ ਕੌਮ ਦੇ ਸਾਹਮਣੇ ਚੁਣੌਤੀਆਂ ਉਹਦਾ ਮੁਕਾਬਲਾ ਕਰ ਸਕੀ। ਖਾਲਸਾ ਜੀ ਵੈਕਿਊਮ ਹੈ ਪੰਜਾਬ ਦੇ ਵਿੱਚ ਪੰਥਕ ਸਿਆਸਤ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋਇਆ ਪੰਥਕ ਕੌਰ ਅਕਾਲੀ ਸਿਆਸਤ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਉਹਨੂੰ ਭਰਨ ਦੀ ਕੋਸ਼ਿਸ਼ ਕਰੋਗੇ ਪੋਲਿਟੀਕਲ ਪਾਰਟੀ ਜਲਦੀ ਵੇਖਨ ਨੂੰ ਮਿਲੇਗੀ ਇਸੇ ਕੋਈ ਰੈ ਜਾਂ ਕੋਈ ਇਸ ਤੋ ਆ ਸੋਚ ਰਹੇ ਹਾਂ ਕੁਝ ਜਿਹੜਾ ਪੰਜਾਬ ਦੇ ਵਿੱਚ ਹੋਵੇ ਨਹੀਂ ਅਸੀਂ ਤਾਂ ਸੋਚਦੇ ਹਾਂ ਕਿ ਸਾਰੇ ਪੰਥ ਨੂੰ ਇਕੱਠਾ ਹੋ ਕੇ ਕੋਈ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ ਹੈ ਕਿ ਜਿਹੜੇ ਇਹ ਸਾਰੀ ਜਿਹੜੀ ਸਿੱਖ ਗਵਾਈ ਇੱਕ ਜਗ੍ਹਾ ਹੋਵੇ ਕੋਈ ਅਕਾਲ ਤਖਤ ਦੀ ਗਵਾਈ ਚ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਜਿੱਥੇ ਸਾਰਾ ਪੰਥ ਇਕੱਠਾ ਹੋ ਕੇ ਤੇ ਜੋ ਵੀ ਇਹ politcal ਵੀ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਵੀ ਅਸੀਂ ਜੋ ਵੀ ਸਾਡੇ ਸਾਹਮਣੇ ਸਮੱਸਿਆਵਾਂ ਉਹਨਾਂ ਦਾ ਅਸੀਂ ਹੱਲ ਕਰ ਸਕੀਏ ਬਰੀਫ ਕਰ ਲੈਣ ਫਿਰ ਆਪਾਂ ਸਵਾਲ ਕਰੀਏ ਭਾਈ ਸਾਹਿਬ ਬਰੀਫ ਕਰ ਲੈ ਭਾਈ ਸਰਬਜੀਤ ਸਿੰਘ ਬਰੀਫ ਕਰਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਔਰ ਇਹ ਦਿੱਲੀ ਵਿੱਚ ਸ੍ਰੀ ਬੰਦਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਕੇ ਸਾਨੂੰ ਬੁਲਾਇਆ ਹੈ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਮੀਤ ਸਿੰਘ ਜੀ ਕਲਕਾ ਜੀ ਨੇ ਭਾਈ ਜਸਵੀਰ ਸਿੰਘ ਜੀ ਰੋਡੇ ਸਾਨੂੰ ਰਿ ਇਨਵਾਈਟ ਕੀਤਾ ਸੀ ਮੈਨੂੰ ਤੇ ਅਮਰਿਤਪਾਲ ਦੇ ਫਾਦਰ ਸਾਹਿਬ ਨੂੰ ਕਿ ਤੁਹਾਡਾ ਇਲੈਕਸ਼ਨਾਂ ਦੇ ਜਿੱਤੇ ਤੇ ਤੁਹਾਡਾ ਸਨਮਾਨ ਕਰਨਾ ਹੈ ਤੇ ਮੈਂ ਬਹੁਤ ਧੰਨਵਾਦੀ ਆ ਦਿੱਲੀ ਗੁਰਦੁਆਰਾ ਪਰਬਤ ਕਮੇਟੀ ਦਾ ਤੇ ਉਹਨਾਂ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ ਤੇ ਭਾਈ ਜਸਵੀਰ ਸਿੰਘ ਰੋਡੇ ਦਾ ਤਾਲੀ ਮੈਂ ਆਪਣੇ ਸਮੂਹ ਪੰਜਾਬੀਆਂ ਦਾ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਮੈਨੂੰ ਨਮਾਣੇ ਨੂੰ ਇੰਨਾ ਮਾਣ ਬਖਸ਼ਿਆ ਏ ਮੈਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਏ ਮੈਂ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦਾ ਬਾਹਰ ਬੈਠੇ ਸਿੱਖਾਂ ਦਾ ਵੀ ਤੇ ਉਰੇ ਦੇਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਨਾਲ ਹੀ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਪੱਗ ਕਰਕੇ ਉਹਨਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ ਏ ਮੈਨੂੰ ਇੰਨਾ ਮਾਣ ਬਖਸ਼ਿਆ ਮੈਂ ਉਹਨਾਂ ਨੂੰ ਵੀ ਵਾਅਦਾ ਕਰਦਾ ਕਿ ਮੈਂ ਵੀ ਉਸ ਪੱਗ ਦੀ ਇਲਾਜ ਰੱਖੂੰਗਾ ਤੇ ਤੁਮੂ ਸਾਰੀ ਸਿੱਖ ਕੌਮ ਨੂੰ ਕਦੇ ਵੀ ਮੇਰੇ ਵੱਲੋਂ ਕੋਈ ਐਸੀ ਗੱਲ ਨਹੀਂ ਕਹੂੰਗੀ ਬਈ ਸਿਕੰਦਰ ਸਿਰ ਦਿਮਾ ਹੋਵੇ ਬਾਕੀ ਸਾਡੇ ਬਾਪੂ ਜੀ ਬੈਠੇ ਆ ਇਹ ਜਿਵੇਂ ਅੱਗੇ-ਅੱਗੇ ਸਾਨੂੰ ਗਾਈਡ ਕਰਨਗੇ ਅਸੀਂ ਓਵੇਂ-ਓਵੇਂ ਚੱਲਾਂਗੇ